ਭਾਰਤ ਸਰਕਾਰ ਨੇ ਪੰਜਾਬ ਦੀ ਨਾਮੀ ਸੰਸਥਾ ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਸਤਨਾਮ ਸਿੰਘ ਸੰਧੂ ਨੂੰ ਨੋਮੀਨੇਟ ਕੀਤਾ ਹੈ ਰਾਜ ਸਭਾ ਦੇ ਲਈ। ਤਾਂ ਭਾਰਤ ਸਰਕਾਰ ਦੇ ਵੱਲੋਂ ਜਿਹੜੇ ਨੋਮੀਨੇਟ ਮੈਂਬਰ ਕੀਤੇ ਜਾਂਦੇ ਨੇ, ਉਹਨਾਂ ਦੇ ਵਿੱਚੋਂ ਹੁਣ ਇੱਕ ਹੋਣਗੇ ਸਤਨਾਮ ਸਿੰਘ ਸੰਧੂ। ਇਸ ਤੋਂ ਪਹਿਲਾਂ ਚੰਡੀਗੜ੍ਹ ਤੇ ਇਸ ਦੇ ਇਰਦ-ਗਿਰਦ ਚਰਚਾਵਾਂ ਇਹ ਸਨ ਕਿ ਭਾਜਪਾ ਦੇ ਵੱਲੋਂ ਚੰਡੀਗੜ੍ਹ ਦੀ ਜਿਹੜੀ ਇਕਲੌਤੀ ਲੋਕ ਸਭਾ ਸੀਟ ਹੈ, ਉੱਥੋਂ ਚੋਣ ਲੜਾਏਗੀ ਸਤਨਾਮ ਸਿੰਘ ਸੰਧੂ ਨੂੰ ਭਾਜਪਾ, ਭਾਰਤੀ ਜਨਤਾ ਪਾਰਟੀ। ਪਰ ਉਸ ਤੋਂ ਬਾਅਦ ਜਿਵੇਂ-ਜਿਵੇਂ ਚੋਣ ਨੇੜੇ ਆ ਰਹੀ ਹੈ, ਤਾਂ ਫਿਰ ਇਹ ਸਾਹਮਣੇ ਨਿਕਲ ਕੇ ਆਇਆ ਕਿ ਨਹੀਂ, ਉਹ ਲੋਕ ਸਭਾ ਤੋਂ ਚੋਣ ਨਹੀਂ ਲੜ ਰਹੇ। ਤਾਂ ਫਿਰ ਇੱਕ ਪੱਤਰ ਜਿਹੜਾ ਜਾਰੀ ਭਾਰਤ ਸਰਕਾਰ ਵੱਲੋਂ ਕਰ ਦਿੱਤਾ ਗਿਆ, ਜਿਸ ਦੇ ਵਿੱਚ ਸਤਨਾਮ ਸਿੰਘ ਸੰਧੂ ਨੂੰ ਨੋਮੀਨੇਟ ਕੀਤਾ ਗਿਆ ਰਾਜ ਸਭਾ ਦੇ ਲਈ, ਤੇ ਜਲਦੀ ਹੀ ਉਹ ਰਾਜ ਸਭਾ ਦੇ ਵਿੱਚ ਪਹੁੰਚ ਜਾਣਗੇ, ਰਾਜ ਸਭਾ ਮੈਂਬਰ ਬਣਨਗੇ। ਔਰ ਸਤਨਾਮ ਸਿੰਘ ਸੰਧੂ ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਨੇ ਔਰ ਅਕਸਰ ਹੀ ਉਹਨਾਂ ਨੂੰ ਕਈ ਸਰਕਾਰੀ ਸਮਾਗਮਾਂ ਦੇ ਵਿੱਚ, ਦੇਸ਼ ਪੱਧਰ ਦੇ ਜਿਹੜੇ ਸਨਮਾਨ ਸਮਾਰੋਹ ਹੁੰਦੇ ਨੇ ਜਾਂ ਫਿਰ ਵਿਦੇਸ਼ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਉਹਨਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਮਾਗਮਾਂ ਵਿੱਚ ਦੇਖਿਆ ਜਾ ਚੁੱਕਾ ਹੈ। ਤਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਉਹਨਾਂ ਦਾ ਕਾਫੀ ਪੁਰਾਣਾ ਜਿਹੜਾ ਉਹ ਨਾਤਾ ਹੈ। ਇਸੇ ਕਰਕੇ ਹੀ ਭਾਰਤ ਸਰਕਾਰ ਨੇ ਹੁਣ ਜਿਹੜਾ ਸਤਨਾਮ ਸਿੰਘ ਸੰਧੂ ਨੂੰ, ਕਿਉਂਕਿ ਸੱਤਾ ਦੇ ਵਿੱਚ ਉੱਥੇ ਭਾਰਤੀ ਜਨਤਾ ਪਾਰਟੀ ਹੈ, ਤਾਂ ਫਿਰ ਭਾਰਤੀ ਜਨਤਾ ਪਾਰਟੀ ਦੇ ਹੱਥ ਵਿੱਚ ਹੀ ਹੈ ਕਿ ਕਿਸ ਨੂੰ ਨੋਮੀਨੇਟ ਕਰਨਾ ਹੈ ਤੇ ਕਿਸ ਨੂੰ ਨਹੀਂ ਕਰਨਾ। ਉਹਨਾਂ ਦੇ ਵਿੱਚ ਹੁਣ ਇੱਕ ਨਾਮ ਹੋਵੇਗਾ ਸਤਨਾਮ ਸਿੰਘ ਸੰਧੂ, ਜਿਹੜੇ ਪੰਜਾਬ ਦੇ ਜੰਮਪਲ ਨੇ, ਪੰਜਾਬ ਦੇ ਨਾਲ ਉਹਨਾਂ ਦਾ ਸੰਬੰਧ ਹੈ। ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਕਿ ਚੰਡੀਗੜ੍ਹ ਸ਼ਹਿਰ ਤੋਂ ਕੁਝ ਹੀ ਕਿਲੋਮੀਟਰ ਦੂਰ ਹੈ, ਚੰਡੀਗੜ੍ਹ ਯੂਨੀਵਰਸਿਟੀ ਪ੍ਰਾਈਵੇਟ ਇੱਕ ਸਿੱਖਿਆ ਅਦਾਰਾ ਹੈ। ਤੇ ਇੱਥੇ ਵੀ ਦੱਸਣਾ ਬਣਦਾ ਹੈ ਕਿ ਜਿਹੜੇ ਮੈਂਬਰ ਨੋਮੀਨੇਟ ਕੀਤੇ ਜਾਂਦੇ ਨੇ ਰਾਜ ਸਭਾ ਦੇ ਲਈ, ਉਹਨਾਂ ਦੀ ਜਿਹੜੀ ਕਿਸੇ ਨਾ ਕਿਸੇ ਖਿੱਤੇ ਦੇ ਵਿੱਚ ਮੁਹਾਰਤ ਹੋਣੀ ਚਾਹੀਦੀ ਹੈ ਜਾਂ ਉਹਨਾਂ ਨੇ ਬੁਲੰਦੀਆਂ ਛੂਹੀਆਂ ਹੋਣੀਆਂ ਚਾਹੀਦੀਆਂ ਨੇ, ਚਾਹੇ ਉਹ ਵਾਤਾਵਰਨ ਪ੍ਰੇਮੀ ਹੋਣ ਜਾਂ ਫਿਰ ਉਹਨਾਂ ਨੇ ਸਿੱਖਿਆ ਦੇ ਮਸਲੇ ਦੇ ਵਿੱਚ, ਸਿੱਖਿਆ ਖਿੱਤੇ ਦੇ ਵਿੱਚ ਵੱਡਾ ਕੰਮ ਕੀਤਾ ਹੋਵੇ, ਨਾਮ ਖੱਟਿਆ ਹੋਵੇ, ਜਾਂ ਫਿਰ ਉਹਨਾਂ ਨੇ ਹੈਲਥ ਸੇਵਾਵਾਂ ਦਿੱਤੀਆਂ ਹੋਣ। ਕੋਈ ਡਾਕਟਰ ਵੀ ਹੋ ਸਕਦਾ ਹੈ, ਕੋਈ ਜਰਨਲਿਸਟ ਵੀ ਹੋ ਸਕਦਾ ਹੈ, ਕੋਈ ਸਮਾਜਿਕ ਕਾਰਕੁਨ ਵੀ ਹੋ ਸਕਦਾ ਹੈ, ਜਿਹੜੇ ਕੋਈ ਵੱਡੀ ਐਨਜੀਓ ਚਲਾਉਂਦੇ ਹੋਣ ਜਾਂ ਸਮਾਜਿਕ ਭਲਾਈ ਦੇ ਕੰਮ ਕਰਦੇ ਹੋਣ। ਤਾਂ ਇਸ ਤਰ੍ਹਾਂ ਵੱਖ-ਵੱਖ ਖਿੱਤਿਆਂ ਨਾਲ ਸੰਬੰਧਿਤ ਬਹੁਤ ਸਾਰੀਆਂ ਜਿਹੜੀਆਂ ਨੇ ਸ਼੍ਰੇਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕਿਸੇ ਨੂੰ ਵੀ ਚੁਣਿਆ ਜਾ ਸਕਦਾ ਹੈ। ਤੇ ਇਸੇ ਕਰਕੇ ਹੀ ਭਾਰਤ ਸਰਕਾਰ ਨੇ ਲੱਗਿਆ ਕਿ ਚੰਡੀਗੜ੍ਹ ਯੂਨੀਵਰਸਿਟੀ ਇੱਕ ਵੱਡੀ ਸੰਸਥਾ ਬਣ ਗਈ ਹੈ, ਜਿੱਥੋਂ ਬੱਚੇ ਪੜ੍ਹ ਕੇ ਕਈ ਥਾਵਾਂ ਦੇ ਉੱਤੇ ਸੈਟਲ ਹੋ ਚੁੱਕੇ ਨੇ, ਦੇਸ਼ ਜਾਂ ਵਿਦੇਸ਼ ਦੇ ਵਿੱਚ ਸੇਵਾਵਾਂ ਦੇ ਰਹੇ ਨੇ, ਤਾਂ ਲੱਗਿਆ ਹੋਵੇਗਾ ਉਹਨਾਂ ਨੂੰ ਕਿ ਇਹਨਾਂ ਨੂੰ ਨੋਮੀਨੇਟ ਕਰਨਾ ਚਾਹੀਦਾ। ਤੇ ਇਸੇ ਕਰਕੇ ਭਾਰਤ ਸਰਕਾਰ ਨੇ ਇੱਕ ਚਿੱਠੀ ਹੈ ਜਿਹੜੀ ਉਹ ਕੱਢ ਦਿੱਤੀ ਹੈ ਗ੍ਰਹਿ ਮੰਤਰਾਲੇ ਨੇ, ਜਿਸ ਦੇ ਵਿੱਚ ਸਤਨਾਮ ਸਿੰਘ ਸੰਧੂ ਨੂੰ ਕੌਂਸਲ ਆਫ ਸਟੇਟ ਦਾ ਜਿਹੜਾ ਨੁਮਾਇੰਦਾ ਲਾਉਣ ਦੇ ਲਈ ਸਿਫਾਰਿਸ਼ ਕਰ ਦਿੱਤੀ ਹੈ। ਭਾਰਤ ਸਰਕਾਰ ਦੀ ਸਿਫਾਰਿਸ਼ ਹੈ। ਸੰਜੀਵ ਕੁਮਾਰ ਜਿੰਦਲ ਨੇ, ਜਿਹੜੇ ਐਡੀਸ਼ਨਲ ਸੈਕਟਰੀ ਭਾਰਤ ਸਰਕਾਰ ਦੇ, ਉਹਨਾਂ ਦੇ ਵੱਲੋਂ ਇਹ ਪੱਤਰ ਜਾਰੀ ਕੀਤਾ ਗਿਆ, ਨੋਟੀਫਿਕੇਸ਼ਨ ਕੱਢਿਆ ਗਿਆ। 30 ਜਨਵਰੀ ਯਾਨੀ ਕਿ ਅੱਜ ਹੀ ਇਸ ਨੂੰ ਨੋਟੀਫਿਕੇਸ਼ਨ ਨੂੰ ਜਾਰੀ ਕੀਤਾ ਗਿਆ ਤੇ ਸਤਨਾਮ ਸਿੰਘ ਸੰਧੂ ਹੁਣ ਰਾਜ ਸਭਾ ਦੀਆਂ ਪੌੜੀਆਂ ਚੜ੍ਹਨਗੇ ਜਾਂ ਰਾਜ ਸਭਾ ਮੈਂਬਰ ਬਣਨਗੇ। ਤਾਂ ਇਸ ਤੋਂ ਪਹਿਲਾਂ ਜਿਵੇਂ ਰਾਜ ਸਭਾ ਦੀਆਂ ਪੰਜਾਬ ਦੀਆਂ 7 ਸੀਟਾਂ ਨੇ, ਤੇ ਹੁਣ ਪੰਜਾਬ ਤੋਂ ਇਹ ਕਿਹਾ ਜਾ ਸਕਦਾ ਜਿਨ੍ਹਾਂ ਦਾ ਪੰਜਾਬ ਤੋਂ ਸੰਬੰਧ ਹੋਵੇਗਾ ਸਿੱਧੇ ਤੌਰ ਦੇ ਉੱਤੇ ਇੱਕ 8ਵੇਂ ਰਾਜ ਸਭਾ ਮੈਂਬਰ ਵੀ ਉੱਥੇ ਕੰਮ ਕਰਨਗੇ। ਇਸ ਤੋਂ ਪਹਿਲਾਂ aam aadmi party ਦੇ ਕੋਲ ਬਹੁਮਤ ਵੱਡਾ ਹੈ, ਉਸ ਹਿਸਾਬ ਦੇ ਨਾਲ, ਰੇਸ਼ੀਓ ਦੇ ਹਿਸਾਬ ਦੇ ਨਾਲ ਸਾਰੇ ਦੇ ਸਾਰੇ 7 ਦੇ 7 ਮੈਂਬਰ ਰਾਜ ਸਭਾ ਦੇ aam aadmi party ਨੇ ਤੈਅ ਕੀਤੇ ਕਿ ਕੌਣ ਜਾਣਗੇ ਰਾਜ ਸਭਾ 'ਚ। ਤਾਂ ਹੁਣ ਭਾਰਤ ਸਰਕਾਰ ਨੇ ਵੀ ਉਸੇ ਤਰ੍ਹਾਂ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਨਾਤਾ ਪਹਿਲਾਂ ਤੋਂ ਹੈ, ਜਿਵੇਂ ਪਹਿਲਾਂ ਦੱਸ ਚੁੱਕੇ ਹਾਂ, ਸਤਨਾਮ ਸਿੰਘ ਸੰਧੂ ਚਾਂਸਲਰ chandigarh university, ਤੇ ਉਹਨਾਂ ਨੂੰ ਹੁਣ ਨੋਮੀਨੇਟ ਕਰ ਦਿੱਤਾ ਗਿਆ। ਤਾਂ ਦੇਖਦੇ ਹਾਂ ਕਿ ਕਿਹੜਾ ਉਹ ਦਿਨ ਹੋਵੇਗਾ ਜਦੋਂ ਇਸ ਨੋਟੀਫਿਕੇਸ਼ਨ ਤੋਂ ਬਾਅਦ ਇਹ ਗੱਲ ਵੀ ਸਾਹਮਣੇ ਆਵੇਗੀ ਕਿ ਉਹਨਾਂ ਨੂੰ ਰਾਜ ਸਭਾ ਮੈਂਬਰ ਦੇ ਤੌਰ ਦੇ ਉੱਤੇ ਸਹੁੰ ਚੱਕਦੇ ਵੀ ਦੇਖਿਆ ਛੇਤੀ ਜਾ ਸਕਦਾ ਹੈ। ਤਾਂ ਇਸ ਸੰਬੰਧੀ ਪਹਿਲਾਂ ਵੀ ਇਹ ਚਰਚਾ ਇਹ ਸੀ ਕਿ ਲੋਕ ਸਭਾ ਤੋਂ ਉਹਨਾਂ ਨੂੰ ਚੋਣ ਲੜਾਈ ਜਾਵੇਗੀ, ਚੰਡੀਗੜ੍ਹ ਦੀ ਇਕਲੌਤੀ ਜਿਹੜੀ ਸੀਟ ਹੈ ਭਾਜਪਾ ਦੇ ਵੱਲੋਂ, ਪਰ ਉੱਥੇ ਸਹਿਮਤੀ ਨਹੀਂ ਬਣੀ ਹੋਵੇਗੀ ਕਿਸੇ ਕਰਕੇ, ਇਸੇ ਕਰਕੇ ਉਹਨਾਂ ਨੂੰ ਹੁਣ ਰਾਜ ਸਭਾ ਮੈਂਬਰ ਦੇ ਵਜੋਂ ਚੁਣਨ ਦੇ ਲਈ ਨੋਟੀਫਿਕੇਸ਼ਨ ਭਾਰਤ ਸਰਕਾਰ ਵੱਲੋਂ ਜਾਰੀ ਕਰ ਦਿੱਤਾ ਗਿਆ। ਇਸ ਸੰਬੰਧੀ ਕੋਈ ਹੋਰ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।